ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਅੱਜ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ ਕਿ ਡੇਅਰੀ ਦੇ ਧੰਦੇ ਵਿੱਚ ਮੱਝਾਂ ਰੱਖਣ 'ਚ ਜ਼ਿਆਦਾ ਫਾਇਦਾ ਜਾਂ ਗਾਂਆਂ ਰੱਖਣ 'ਚ ਜ਼ਿਆਦਾ ਫਾਇਦਾ। ਗਾਂਆਂ ਦੇ ਵਿੱਚ ਵੀ ਦੇਸੀ ਗਾਂਆਂ ਜਾਂ ਅਫਰੀਕਨ ਗਾਂਆਂ। ਇਹ ਆਪਣੇ ਸਾਹਮਣੇ ਸਕਰੀਨ 'ਤੇ ਜਿਹੜਾ ਸ਼ੋਅ ਹੋ ਰਿਹਾ, ਇਹ ਰਿਸਰਚ ਪੇਪਰ ਹੈ ਜਿਹੜਾ ਕਿ ਕਿਸੇ ਸਟੂਡੈਂਟ ਵੱਲੋਂ PhD ਸਮੇਂ ਛਾਪਿਆ ਗਿਆ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਇੱਥੇ ਕੋਈ ਸਟੂਡੈਂਟ PhD ਕਰਦਾ ਸੀ, ਉਹਨੇ ਇਕਨੋਮਿਕਸ ਕੱਢੀ ਆ, ਮਿਲਕ ਪ੍ਰੋਡਕਸ਼ਨ ਇਨ ਪੰਜਾਬ, ਪੰਜਾਬ 'ਚ ਕਿੰਨਾ ਦੁੱਧ ਪੈਦਾ ਹੁੰਦਾ ਅਤੇ ਮੱਝਾਂ 'ਚ ਫਾਇਦਾ ਜਾਂ ਗਾਂਆਂ 'ਚ ਫਾਇਦਾ। ਆਪਾਂ ਇਹ ਖਰਚੇ ਬਾਰੇ ਵੀ ਇਹ 'ਚ ਗੱਲਬਾਤ ਕਰਾਂਗੇ ਅਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ, ਇਹ 'ਚ ਸਟੂਡੈਂਟ ਨੇ ਡਾਟਾ ਕਲੈਕਟ ਕੀਤਾ ਹੋਇਆ 100 ਕਿਸਾਨਾਂ ਤੋਂ, ਅੰਮ੍ਰਿਤਸਰ, ਲੁਧਿਆਣਾ, ਬਠਿੰਡਾ, ਪਟਿਆਲਾ ਵਰਗੇ ਜ਼ਿਲ੍ਹਿਆਂ ਵਿੱਚੋਂ। 2019-20 'ਚ ਇਹ ਰਿਸਰਚ ਹੋਈ ਹੈ। ਇਹਦੇ 'ਚ ਇੰਟਰੋਡਕਸ਼ਨ 'ਚ ਲਿਖਿਆ ਹੋਇਆ ਵੀ ਕਿੰਨੇ ਗ੍ਰਾਮ ਇੱਕ ਦਿਨ ਦਾ ਦੁੱਧ ਪੈਦਾ ਹੁੰਦਾ ਪੰਜਾਬ ਦੇ ਵਿੱਚ। ਫਿਰ ਇਹਦੇ ਵਿੱਚ ਅੱਗੇ ਲਿਖਿਆ ਹੋਇਆ ਕਿ 85% farmer ਆ ਜਿਹੜੇ ਉਹ dairy farming ਦੇ ਨਾਲ ਨਾਲ ਆਪਣੀ ਰਵਾਇਤੀ ਖੇਤੀ ਕਰਦੇ ਆ, dairy farming ਇੱਕ ਤਰ੍ਹਾਂ ਆਪਦਾ ਸਹਾਇਕ ਧੰਦੇ ਵਜੋਂ ਲੈ ਕੇ ਚੱਲਦੇ ਆ। ਫਿਰ ਮਟੀਰੀਅਲ ਐਂਡ ਮੈਥਡਸ, ਮਟੀਰੀਅਲ ਮਤਲਬ ਕਿੱਥੋਂ ਡਾਟਾ ਕਲੈਕਟ ਹੋਇਆ, ਮਤਲਬ ਇਹ ਕੀ ਕੀਤਾ ਇਹਨਾਂ ਨੇ, ਐਸਟੀਮੇਟ ਕੱਢਿਆ ਹੋਇਆ ਇੱਕ ਅੰਮ੍ਰਿਤਸਰ, ਲੁਧਿਆਣਾ, ਬਠਿੰਡਾ, ਪਟਿਆਲਾ 4 ਜ਼ਿਲ੍ਹਿਆਂ ਦੇ ਵਿੱਚ ਜਾ ਕੇ 100 farmer ਨਾਲ ਇੰਟਰੈਕਟ ਕਰਕੇ ਉਹਨਾਂ ਵਿੱਚ ਕ੍ਰੋਸ ਬਰੀਡ ਕਾਓ ਸੀਗੀਆਂ ਜਿਹੜੀਆਂ HF ਗਾਂਆਂ, ਜਰਸੀ ਗਾਂਆਂ, ਸਵਿਸ ਹੋ ਗਈਆਂ ਅਤੇ ਮੱਝਾਂ ਦੇ ਵਿੱਚ ਮੁਰ੍ਹਾ ਹੋ ਗਈਆਂ ਅਤੇ ਇੰਡੀਜੀਨੀਅਸ ਕਾਓ ਜਿਹੜੀਆਂ ਮੂਲ ਨਿਵਾਸੀ ਆ ਗਾਂਆਂ, ਉਹ ਇੰਡੀਆ ਦੀਆਂ ਜਿਹੜੀਆਂ ਹੈਗੀਆਂ ਸਿੰਧੀ, ਗਿਰ, ਸਾਹੀਵਾਲ, ਇਸ ਤਰ੍ਹਾਂ ਦੀਆਂ ਗਾਂਆਂ ਵਿੱਚੋਂ ਡਾਟਾ ਕਲੈਕਟ ਕੀਤਾ ਗਿਆ। ਇਹਨਾਂ ਵਿੱਚ ਜਿਹੜਾ ਦੁੱਧ ਦੇ ਦਿਨ ਰੱਖੇ ਗਏ ਉਹ 305 ਦਿਨ ਇਹਨਾਂ ਨੇ ਕਲੈਕਟ ਕੀਤੇ ਆ। 305 ਦਿਨ ਵੀ ਜਾਨਵਰ ਦੁੱਧ ਦਿੰਦਾ ਹੈ ਆਮ ਤੌਰ 'ਤੇ। ਫਿਰ ਅੱਗੇ ਆ ਗਿਆ ਵੀ ਪੰਜਾਬ ਦੇ ਵਿੱਚ ਕਿੰਨੇ ਐਨੀਮਲ ਆ। ਕ੍ਰੋਸ ਬਰੀਡ ਕਾਓ ਹੈਗੀਆਂ ਜਿਹੜੀਆਂ ਆਪਾਂ ਅੰਗਰੇਜ਼ੀ ਗਾਂਆਂ ਕਹਿ ਦਿੰਦੇ ਆਪਾਂ, HF ਵਗੈਰਾ, ਜਰਸੀ ਵਗੈਰਾ, ਉਹ ਹੈਗੀਆਂ 5.552, ਮਤਲਬ 44% ਆ ਉਹ। ਮੱਝਾਂ ਹੈਗੀਆਂ 36%, ਜਿਹੜੀਆਂ ਗਾਂਆਂ ਗੀਆਂ, ਦੇਸੀ ਗਾਂਆਂ, ਉਹ ਹੈਗੀਆਂ 20% ਦੇ ਲਗਭਗ। ਟੋਟਲ ਆਪਣਾ 100% ਹੋ ਗਿਆ। ਇੰਨੇ ਆਪਣੇ ਪੰਜਾਬ ਦੇ ਵਿੱਚ ਡੰਗਰ ਆ। ਇਸ ਵੀਡੀਓ 'ਚ ਇਹ ਵੀ ਖੁਲਾਸਾ ਹੋ ਜਾਊਗਾ ਜਿਹੜੀਆਂ ਕੰਪਨੀਆਂ ਦੁਆਰਾ ਪ੍ਰੋਪੇਗੰਡੇ ਫੈਲਾਇਆ ਜਾਂਦਾ ਵੀ ਨਕਲੀ ਦੁੱਧ ਜ਼ਿਆਦਾ ਸੇਲ ਹੋ ਰਿਹਾ, ਵੀ ਦੁੱਧ ਦੀ ਪੈਦਾਵਾਰ ਕਿੰਨੀ ਹੈ, ਇਹ ਵੀ ਆਪਾਂ ਇਹਦੇ ਵੀਡੀਓ 'ਚ ਦੇਖਾਂਗੇ। ਇੱਥੇ ਦੇਖੋ, Annual milk production for crossbreed cow, buffalo and indigenous cow estimate ਲਾਇਆ ਇਹਨਾਂ ਨੇ। ਕ੍ਰੋਸਬਰੀਡ ਕਾਊ ਦਾ 3400, Buffalo ਦਾ, ਮੱਝ ਦਾ 2976 ਅਤੇ ਜਿਹੜੀ ਦੇਸੀ ਗਾਂ ਉਹਨਾਂ ਦਾ 1250 ਲੀਟਰ। ਇੰਨੇ ਲੀਟਰ ਇੱਕ ਸਾਲ ਦੇ ਵਿੱਚ ਇੱਕ ਪਸ਼ੂ ਪੈਦਾ ਕਰਦਾ। ਜਿਹੜੀ 'ਚ ਪ੍ਰੋਡਕਟੀਵਿਟੀ ਦੀ ਗੱਲ ਕਰਾਂਗੇ ਤਾਂ ਜਿਹੜੀਆਂ ਆਪਣੀਆਂ HF ਗਾਵਾਂ ਗਾਂ, ਉਹ ਸਭ ਤੋਂ ਵੱਧ ਇਹਨਾਂ ਦੇ ਵਿੱਚ ਸ਼ਾਮਲ ਹੁੰਦੀਆਂ ਜ਼ਿਆਦਾ ਪ੍ਰੋਡਕਟੀਵਿਟੀ ਵਿੱਚ। ਪਰ ਜਿਹੜਾ ਉਹਨਾਂ ਦਾ ਰੇਟ ਹੈਗਾ, ਪ੍ਰੋਡਕਟੀਵਿਟੀ ਦੇ ਮੁਕਾਬਲੇ ਰੇਟ HF ਗਾਵਾਂ ਦੇ ਦੁੱਧ ਦਾ ਬਹੁਤ ਥੱਲੇ ਜਾਂਦਾ। ਪਰ ਮੱਝਾਂ ਦੇ ਵਿੱਚ ਕੀ ਆ, ਪ੍ਰੋਡਕਟੀਵਿਟੀ ਉਹਨਾਂ ਦੇ ਲਗਭਗ ਹੀ ਆ, ਪਰ ਉਹਦਾ ਰੇਟ ਬਹੁਤ ਜ਼ਿਆਦਾ ਹਾਈ ਜਾਂਦਾ। ਇੱਥੇ ਇਹਨਾਂ ਨੇ 1 ਲੀਟਰ ਦੇ ਮਗਰ ਕਿੰਨੀ ਜਿਹੜਾ ਫਾਇਦਾ ਹੁੰਦਾ ਉਹ ਲਿਖਿਆ, 14 ਰੁਪਈਏ ਮੱਝ ਦੇ ਮਗਰ ਹੁੰਦੇ ਆ। ਜਿਹੜੀ ਕ੍ਰੋਸ ਬਰੀਡ ਕਾਊ HF ਵਗੈਰਾ, ਉਹਨਾਂ ਦੇ ਮਗਰ 1 ਲੀਟਰ ਮਗਰ 6 ਰੁਪਈਏ ਬਚਦੇ ਆ। ਅੱਗੇ ਜਾ ਕੇ ਆਪਾਂ ਹੋਰ ਵੀ ਡਾਟਾ ਦੇਖਦੇ ਹਾਂ ਇਹਦਾ। ਇਹ ਤੁਸੀਂ ਪੜ੍ਹ ਸਕਦੇ ਹੋ, SNF ਵਗੈਰਾ ਲਿਖਿਆ ਹੈਗਾ। ਹੁਣ ਇਹ ਆ ਗਿਆ ਖਰਚੇ ਦਾ ਸਾਰਾ, ਖਰਚੇ ਬਾਰੇ ਲਿਖਿਆ ਹੋਇਆ ਇਹਨਾਂ ਨੇ। ਰੁਪਈਏ ਲਿਖੇ ਹੈਗੇ ਇੱਕ ਐਨੀਮਲ ਦੇ ਇੱਕ ਸਾਲ ਦੇ ਵਿੱਚ ਕਿੰਨੇ ਖਰਚਾ ਹੁੰਦਾ ਵਾ। ਹਰਾ ਚਾਰਾ ਜਿਹੜੀ HF ਗਾਂ ਗੀ ਉਹ ਕਿੰਨੇ ਖਾਂਦੀ ਹੈ, Buffalo ਕਿੰਨਾ ਖਾਂਦੀ ਆ ਅਤੇ ਆਪਣੀ ਜਿਹੜੀ ਦੇਸੀ ਗਾਂ ਉਹ ਕਿੰਨਾ ਖਾਂਦੀ ਹੈ। ਇਹ ਖਰਚਾ ਗਾ ਹਰੇ ਚਾਰੇ ਦਾ। ਫਿਰ ਤੂੜੀ ਦਾ ਖਰਚਾ ਆ ਗਿਆ, ਫੀਡ ਦਾ ਖਰਚਾ ਆ ਗਿਆ ਜਿਹੜੀ ਆਪਾਂ ਫੀਡ ਪਾਉਂਦੇ ਹਾਂ। ਫਿਰ ਟੋਟਲ ਫੀਡ ਅਤੇ ਫੋਡਰ ਕੋਸਟ, ਟੋਟਲ ਫੀਡ ਇਹਦੀ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਕਿੰਨੀ ਕੋਸਟ ਆਉਂਦੀ ਉਹ ਸਾਰੀ। ਇੱਕ ਵਿਦੇਸ਼ੀ ਗਾਂ ਦੀ ਹੋ ਗਈ, ਇੱਥੇ ਮੱਝ ਦੀ ਹੋ ਗਈ, ਇੱਥੇ ਦੇਸੀ ਗਾਂ ਦੀ ਹੋ ਗਈ। ਫਿਰ ਲੇਬਰ ਕੋਸਟ ਆ ਗਈ, ਫਿਰ ਆਪਣੇ ਵੈਟਰਨਰੀ ਕੋਸਟ ਆ ਗਈ, ਜਿਹੜੀ ਆਪਾਂ ਟੀਕੇ ਵਗੈਰਾ ਜਾਂ ਦਵਾਈ ਬੂਟੀ ਦਵਾਉਂਦੇ ਪਸ਼ੂ ਨੂੰ ਉਹ ਆ ਗਈ। ਜਿਹਦੇ ਵਿੱਚ ਕੀ ਆ, ਕ੍ਰੋਸਬਰੀਡ ਕਾਊ ਸਭ ਤੋਂ ਵੱਧ ਖਰਚਾ ਕਰਾਉਂਦੀ ਆ, ਮਤਲਬ ਫਿਰ ਜਾਂਦੀ ਆ ਜਾਂ ਰਹਿੰਦੀ ਨਹੀਂ ਜਾਂ ਬੋਲਦੀ ਨਹੀਂ ਜ਼ਿਆਦਾ ਕਰਕੇ, ਤਾਂ ਕਰਕੇ ਇਹਨਾਂ 'ਚ ਹੋਰ ਵੀ ਕਈ ਅਲਾਮਤਾਂ ਆ ਜਾਂਦੀਆਂ ਨੇ। ਇਹ ਤੋਂ ਬਾਅਦ ਟੋਟਲ ਵੇਰੀਏਬਲ ਕੋਸਟ ਹੋ ਗਈ, ਜਿਹੜੀ ਆਪਾਂ ਕੁੱਲ ਮਿਲਾ ਕੇ ਜਿਹੜੀ ਕੋਸਟ ਆਪਾਂ ਨੂੰ ਪੈ ਜਾਂਦੀ ਹੈ ਸਾਰੀ, ਵੀ ਮੱਝ ਦੇ ਵਿੱਚ ਹੋ ਗਈ, ਇੱਧਰ ਦੇਸੀ ਗਾਂ ਦੇ ਵਿੱਚ ਹੋ ਗਈ। ਫਿਰ ਇਹਨਾਂ ਨੇ ਕੀ ਕੱਢੀ ਹੈ, total fixed cost. Total fix cost ਜਿਹੜੀ ਆਪਾਂ ਨੂੰ ਆਉਣੀ ਆਉਣੀ ਆ, ਕਿਸੇ ਪਾਸਿਓਂ ਬਚ ਨਹੀਂ ਸਕਦੇ, ਉਹ ਇਹਨਾਂ ਨੇ ਕੋਸਟ ਇੱਥੇ ਲਿਖੀ ਆ। ਫਿਰ ਸਾਰੀਆਂ ਸਾਰੀਆਂ ਜਿਹੜੀਆਂ ਆਪਾਂ ਨੂੰ ਕੋਸਟਾਂ ਪੈਂਦੀਆਂ ਉਹਨਾਂ ਦਾ ਕੁੱਲ ਇੱਥੇ ਇਹਨਾਂ ਨੇ ਕੱਢਿਆ ਹੋਇਆ, 100% ਹੋ ਗਿਆ, ਯਾਨੀ 84,000 ਰੁਪਈਆ ਇੱਕ ਗਾਂ ਦੇ ਮਗਰ ਇੱਕ ਸਾਲ 'ਚ ਜਿਹੜੀ HF ਗਾਂ ਉਹਦੇ ਮਗਰ ਆਉਂਦਾ, 78,000 ਰੁਪਈਆ ਖਰਚਾ ਮੱਝ ਮਗਰ ਆਉਂਦਾ, 38,000 ਖਰਚਾ ਜਿਹੜਾ ਉਹ ਦੇਸੀ ਗਾਂ ਦੇ ਮਗਰ ਆਉਂਦਾ।
ਉਹਨਾਂ ਦੇ ਜਿਹੜੀ ਆਹ ਵੈਲਿਊ ਆਫ, ਇਹ ਤੋਂ ਬਾਅਦ ਇਹਨਾਂ ਨੇ ਜਿਹੜੇ ਮੁਨਾਫੇ ਹੁੰਦੇ ਆ ਉਹ ਲਿਖੇ ਹੋਏ ਆ। ਮਤਲਬ ਗੋਹਾ ਕਿੰਨੇ ਦਾ ਵਿਕਦਾ ਗਾ, 5000 ਦੇ ਲਗਭਗ ਸਾਰੇ ਪਸ਼ੂਆਂ ਦਾ ਗੋਹਾ ਵਿਕਦਾ ਹੈ। ਫਿਰ ਨੈੱਟ ਕੋਸਟ ਕੱਢੀ ਆ, ਜਿਹੜੀ ਕੁੱਲ ਮਿਲਾ ਕੇ ਖਰਚਾ ਆਉਂਦਾ, ਮਤਲਬ ਗੋਹੇ ਦਾ ਖਰਚਾ ਕੱਢ ਕੇ, ਗੋਹੇ 'ਚ ਜਿਹੜੀ ਆਮਦਨੀ ਆਈ ਆ ਉਹ ਕੱਢ ਕੇ ਇੱਥੇ 79,000 ਬਚਦੀ ਆ ਮੱਝ ਦੇ ਮੁਕਾਬਲੇ 'ਚ 73,000 ਅਤੇ ਦੇਸੀ ਗਾਂ ਦੇ ਮੁਕਾਬਲੇ 'ਚ 33,000। ਫਿਰ ਦੁੱਧ ਰੇਟ ਕਿੰਨਾ, ਦੁੱਧ ਦਾ ਰੇਟ ਆ ਜਿਹੜਾ ਉਹ ਵਿਦੇਸ਼ੀ ਗਊ ਦਾ ਕਿੰਨਾ, 29 ਰੁਪਏ ਲੀਟਰ, 30 ਰੁਪਇਆਂ ਦੇ ਲਗਭਗ ਲੀਟਰ ਪੈਂਦਾ ਆਪਾਂ ਨੂੰ। ਅਤੇ ਮੱਝ ਦਾ ਜਿਹੜਾ ਦੁੱਧ ਪੈਂਦਾ ਉਹ 40 ਰੁਪਇਆਂ ਦੇ ਹਿਸਾਬ ਨਾਲ ਪੈਂਦਾ। ਇਹ ਹਰੇਕ ਦੇ ਇਲਾਕੇ 'ਚ ਅਲੱਗ ਅਲੱਗ ਹੋ ਸਕਦਾ। ਹੁਣ ਮੱਝ ਦਾ ਦੁੱਧ 60 ਰੁਪਏ ਲੀਟਰ ਵੀ ਪੈਂਦਾ, 70 ਲੀਟਰ ਵੀ ਪੈਂਦਾ। ਇਹ ਅਲੱਗ ਅਲੱਗ ਰੇਂਜ ਆ, ਪਰ ਇਹ ਜਿਹੜੀ ਕਾਮਨ ਰੇਂਜ ਆ ਗਈ ਆਮ ਪਿੰਡਾਂ 'ਚੋਂ ਸ਼ਹਿਰਾਂ 'ਚ ਜਿਹੜੀ ਕਾਮਨ ਰੇਂਜ ਪੈਂਦੀ ਉਹ ਇੱਥੇ ਲਿਖੀ ਹੋਈ ਹੈ, ਔਸਤ ਪੈਂਦੀ ਜਿਹੜੀ। ਇੱਦੋਂ ਬਾਅਦ ਦੇਸੀ ਗਾਂ ਦਾ ਦੁੱਧ ਜਿਹੜਾ ਵਿਕਦਾ ਉਹ 25 ਰੁਪਇਆਂ ਦੇ ਲਗਭਗ ਵਿਕਦਾ ਲੀਟਰ। ਹੁਣ ਐਵਰੇਜ ਮਿਲਕ ਪ੍ਰੋਡਿਊਸਡ ਐਨੀਮਲ ਇੱਕ ਦਿਨ 'ਚ ਜਿਹੜੀ ਇਹਨਾਂ ਨੇ ਆਮ ਔਸਤ ਲਈ ਹੈ, ਮਤਲਬ ਡੇਅਰੀ ਫਾਰਮਰਾਂ 'ਚ ਤਾਂ ਹੁਣ ਆਪਾਂ ਨੇ 22 ਲੀਟਰ ਤੋਂ ਲੈ ਕੇ 42 ਲੀਟਰ, 52 ਲੀਟਰ ਤੱਕ ਗਾਂਆਂ ਹੁੰਦੀਆਂ ਜਿਹੜੀਆਂ ਇੱਕ ਦਿਨ 'ਚ ਦੁੱਧ ਦਿੰਦੀਆਂ। ਪਰ ਜਿਹੜੇ ਆਮ ਘਰਾਂ 'ਚ ਆਪਾਂ ਪਸ਼ੂ ਰੱਖਦੇ ਹਾਂ, ਉਹ ਜਿਹੜੀ HF ਗਾਂ ਗੀ ਉਹ 10-11 ਲੀਟਰ ਤੱਕ ਦਿੰਦੀ ਆ, ਮੱਝ 9 ਲੀਟਰ ਤੱਕ ਦਿੰਦੀ ਆ, ਦੇਸੀ ਗਾਂ ਕਿੰਨੀ ਦਿੰਦੀ ਹੈ, 4 ਲੀਟਰ ਤੱਕ। ਜਿਹੜੀ ਕ੍ਰੋਸ ਬਰੀਡ ਗਊ ਆ ਇੱਥੇ ਜ਼ਿਆਦਾ ਦੁੱਧ ਵੀ ਹੋ ਸਕਦਾ, ਮਤਲਬ 20 ਲੀਟਰ ਤੱਕ ਵੀ ਹੋ ਸਕਦਾ, ਪਰ ਔਸਤ ਜਿਹੜੀ ਪੈਂਦੀ ਹੈ ਸਾਰੇ ਪੰਜਾਬ 'ਚ ਇੰਨੇ ਇੰਨੇ ਲੀਟਰ ਪੈਂਦੀ ਹੈ। ਫਿਰ ਗਰੋਸ ਰਿਟਰਨ ਕਿੰਨਾ ਆਉਂਦਾ ਆਪਾਂ ਨੂੰ, ਇਹ ਸਾਰਾ ਦੁੱਧ ਦਾ ਖਰਚਾ ਉੱਪਰ ਲਿਖਿਆ ਹੋਇਆ ਜਿਹੜਾ, ਅਤੇ ਇਹ ਤੋਂ ਬਾਅਦ ਜਿਹੜੀ ਆਮਦਨੀ ਹੈ ਸਾਰੀ ਕੁੱਲ ਮਿਲਾ ਕੇ ਆਮਦਨੀ ਆਪਾਂ ਨੂੰ 1 ਲੱਖ ਰੁਪਈਆ ਬਚਦਾ ਇਹਦੇ 'ਚੋਂ। ਇਹ 'ਚ ਕਿੰਨਾ ਬਚਦਾ, 1 ਲੱਖ ਤੋਂ ਥੋੜ੍ਹਾ ਜਿਹਾ ਉੱਪਰ ਬਚ ਜਾਂਦਾ। ਇਹ 'ਚ ਆਪਾਂ ਨੂੰ 1 ਲੱਖ ਤੋਂ ਥੱਲੇ ਬਚਦਾ ਦੇਸੀ ਗਾਂ ਦੇ ਮੁਕਾਬਲੇ 'ਚ। ਨੈੱਟ ਰਿਟਰਨ ਕਿੰਨਾ ਆਉਂਦਾ ਆਪਾਂ ਨੂੰ, ਨੈੱਟ ਰਿਟਰਨ ਜਿਹੜੇ ਸਾਰੇ ਖਰਚੇ ਕੱਢ ਕੇ 84,000 ਰੁਪਈਆ ਗਾਂ ਦਾ ਕੱਢ ਕੇ ਆਪਾਂ ਨੂੰ 20,000 ਰੁਪਈਆ ਬਚਦਾ। ਅਤੇ ਇੱਧਰੋਂ ਮੱਝ ਦੇ ਮੁਕਾਬਲੇ 'ਚ ਆਪਾਂ 78,000 ਰੁਪਈਆ ਕੱਢ ਦਈਏ, ਆਪਾਂ ਨੂੰ ਕਿੰਨਾ ਬਚਦਾ, 42,000 ਰੁਪਈਆ ਬਚਦਾ। ਅਤੇ ਦੇਸੀ ਗਾਂ 'ਚ ਆਪਾਂ ਨੂੰ ਕੁਛ ਵੀ ਨਹੀਂ ਬਚਦਾ, ਮਾਈਨਸ 'ਚ ਜਾਂਦੇ ਹਾਂ ਆਪਾਂ, ਘਾਟੇ 'ਚ। ਫਿਰ ਆ ਗਿਆ 1 ਲੀਟਰ ਮਗਰ ਕਿੰਨੀ ਕੋਸਟ ਪੈਂਦੀ ਆ। ਇੱਥੇ ਆਪਾਂ ਨੂੰ 1 ਲੀਟਰ ਮਗਰ ਕਿੰਨੀ ਕੋਸਟ ਆਈ ਆ, 23 ਰੁਪਈਏ ਆਈ ਆ ਜਿਹੜੀ ਆਪਾਂ HF ਗਾਂ ਦੇ ਵਿੱਚ। ਜੇ ਮੱਝ ਦੇ ਮੁਕਾਬਲੇ 'ਚ ਕਿੰਨੀ ਆਈ ਹੈ, 24 ਰੁਪਈਏ ਆਈ ਹੈ। ਅਤੇ ਸਭ ਤੋਂ ਵੱਧ ਕੋਸਟ ਆਉਂਦੀ ਹੈ ਦੇਸੀ ਗਾਂ 'ਚ, ਦੇਸੀ ਗਾਂ 'ਚ 26 ਰੁਪਏ ਲੀਟਰ ਕੋਸਟ ਆਉਂਦੀ ਹੈ। ਨੈੱਟ ਮੁਨਾਫਾ ਕਿੰਨਾ ਹੁੰਦਾ 1 ਲੀਟਰ 'ਤੇ ਮਗਰ, 23 ਰੁਪਈਆਂ 'ਚੋਂ ਬਾਕੀ ਰੁਪਈਏ ਕੱਢ ਕੇ ਖਰਚੇ ਦੇ ਆਪਾਂ ਨੂੰ 6 ਰੁਪਈਏ HF ਗਾਂ 'ਚੋਂ ਬਚਦੇ ਆ 1 ਲੀਟਰ ਮਗਰ ਇੱਕ ਦਿਨ ਦੇ, ਅਤੇ 14 ਰੁਪਈਏ ਜਿਹੜੇ ਆ 1 ਲੀਟਰ ਮੱਝ ਦੇ ਦੁੱਧ ਦੇ ਮਗਰ ਬਚਦੇ ਆ, ਅਤੇ ਦੇਸੀ ਗਾਂ 'ਚੋਂ ਕੁਛ ਵੀ ਨਹੀਂ ਬਚਦਾ। ਇਸ ਤਰ੍ਹਾਂ ਆਪਾਂ ਜੇ ਇਹ ਡਾਟੇ ਦੇ ਹਿਸਾਬ ਨਾਲ ਚੱਲੀਏ, ਦੋਨਾਂ 'ਚ ਮੁਕਾਬਲਾ ਦੇਖੀਏ, ਆਪਾਂ ਨੂੰ ਮੱਝ ਦੇ ਦੁੱਧ 'ਚ ਜ਼ਿਆਦਾ ਮੁਨਾਫਾ ਮਿਲਦਾ, ਮੱਝਾਂ ਰੱਖਣ 'ਚ ਜ਼ਿਆਦਾ ਮੁਨਾਫਾ ਮਿਲਦਾ। ਬਾਕੀ ਤੁਹਾਡਾ ਇਹ ਮੰਡੀ ਦੇ ਹਿਸਾਬ ਨਾਲ ਵੀ ਹੁੰਦਾ। ਇਹ ਇੱਕ ਤਰ੍ਹਾਂ ਦਾ ਤੁਹਾਡੇ ਅੱਗੇ ਡਾਟਾ ਗਾ, ਜਿਹੜੀ ਰਿਸਰਚ ਸੀਗੀ ਉਹ ਰਿਸਰਚ ਦਾ ਡਾਟਾ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਇਹ ਇਹਨਾਂ ਦੀ ਜਿਹੜੀ ਰੈਫਰੈਂਸ ਆ। ਮਤਲਬ ਇਹ ਕਹਿਣਾ ਚਾਹੁੰਦਾ ਮੈਂ ਇੱਥੇ, ਜਿਵੇਂ ਤੁਹਾਨੂੰ ਫਾਇਦਾ ਮਿਲਦਾ ਉਸ ਤਰ੍ਹਾਂ ਤੁਸੀਂ ਡੇਅਰੀ ਦਾ ਕੰਮ ਤੋਰ ਸਕਦੇ ਹੋ। ਇਸ ਡਾਟੇ ਅਨੁਸਾਰ ਮੱਝਾਂ 'ਚ ਰੱਖਣ 'ਚ ਜ਼ਿਆਦਾ ਫਾਇਦਾ, ਕਿਉਂਕਿ ਜੇ ਮੱਝ ਕੱਟਾ ਦਿੰਦੀ ਆ ਤਾਂ ਉਹਦਾ ਕੱਟਾ ਵਿਕ ਜਾਂਦਾ, ਪਰ ਜੇ ਗਾਂ ਵੱਛਾ ਦਿੰਦੀ ਆ ਤਾਂ ਵੱਛਾ ਛੱਡਣਾ ਪੈਂਦਾ। ਹੋਰ ਵੀ ਕਈ ਆਪਦੇ ਆਪ 'ਚ ਫਾਇਦੇ ਅਤੇ ਨੁਕਸਾਨ ਹਰੇਕ ਦੇ ਹੈਗੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਅੱਗੇ ਸ਼ੇਅਰ ਕਰਿਓ ਜੀ। ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ ਲਈ।